ਚੱਲ ਮਨਾ ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ।
ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਲਈ ਜਾਂਦੀ ਹੋਈ ਸੰਗਤ, ਬਹੁਤ ਵਿਸ਼ਾਲ ਇਕੱਠ। Raja sahib ji ਦੇ ਪਚਾਸੀਵੀਂ ਬਰਸੀ ਤੇ ਲੱਗਿਆ ਵਿਸ਼ਾਲ ਮੇਲਾ। ਆਪ ਜੀ ਦੇਖ ਸਕਦੇ ਹੋ ਕਿਸ ਤਰ੍ਹਾਂ ਭੈਣਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਗਾਵਾ ਜੂਸ ਦਾ ਲੰਗਰ ਸੰਗਤਾਂ ਨੂੰ ਵਰਤਾਇਆ ਜਾ ਰਿਹਾ। ਸੋ ਬੜੀ ਸ਼ਰਧਾ ਦੇਖਣ ਨੂੰ ਮਿਲ ਰਹੀ ਹੈ ਕਿਸ ਤਰ੍ਹਾਂ ਚਾਅ ਦੇ ਨਾਲ ਭੈਣਾਂ ਵੱਲੋਂ ਸੜਕ ਤੇ ਆ ਰਹੀਆਂ ਸੰਗਤਾਂ ਨੂੰ ਗਾਵਾ ਜੂਸ ਦਿੱਤਾ ਜਾ ਰਿਹਾ ਹੈ। ਸੋ ਬਹੁਤ ਹੀ ਮਹਾਨ ਸੇਵਾ ਬੜੇ ਚਾਅ ਦੇ ਨਾਲ ਭੈਣਾਂ ਵੱਲੋਂ ਉਤਸ਼ਾਹ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ।
ਦੁੱਖ ਦਲਿੱਦਰ ਮੁਸ਼ਕਿਲ ਸਭ ਕੁਝ ਹੀ ਭੁੱਲ ਜਾਵਾਂ।
ਬੱਚੇ ਵੀ ਨਾਲ ਸੇਵਾ 'ਚ ਯੋਗਦਾਨ ਪਾ ਰਹੇ ਆ।
ਰੂਹ ਨੂੰ ਮਿਲੇ ਸਕੂਨ ਜਦ ਦਰ ਤੇਰੇ ਤੇ ਆਵਾਂ। ਦੁੱਖ ਦਲਿੱਦਰ ਮੁਸ਼ਕਿਲ।
ਕੋਲਡ ਕੌਫੀ ਦਾ ਲੰਗਰ ਪਿੰਡ ਢਾਹਾਂ ਵੱਲੋਂ, ਨੌਜਵਾਨਾਂ ਵੱਲੋਂ ਕੋਲਡ ਕੌਫੀ ਦਾ ਲੰਗਰ ਲਗਾਇਆ ਗਿਆ। ਮੁਕੰਦਪੁਰ ਰੋਡ ਦੇ ਉੱਤੇ ਕੋਲਡ ਕੌਫੀ ਦਾ ਲੰਗਰ। ਇੱਧਰ ਬੰਗਾ ਗੜ੍ਹਸ਼ੰਕਰ ਰੋਡ ਦੇ ਬਿਲਕੁਲ ਸਾਹਮਣੇ ਕੜ੍ਹੀ ਚਾਵਲ ਦਾ ਲੰਗਰ। ਬਹੁਤ ਹੀ ਸ਼ਰਧਾ ਦੇ ਨਾਲ ਲੰਗਰ ਵੱਖ-ਵੱਖ ਤਰ੍ਹਾਂ ਦੇ। ਇੱਧਰ ਬ੍ਰੈਡ ਦਾ ਲੰਗਰ ਮੁਕੰਦਪੁਰ ਰੋਡ ਤੇ। ਇੱਥੇ ਵੀ ਵਿਸ਼ਾਲ ਲੰਗਰ ਨਿਊਡਲਸ ਦਾ, ਬਹੁਤ ਹੀ ਖੁੱਲ੍ਹਾ ਭੰਡਾਰਾ। ਬੜੀ ਸ਼ਰਧਾ ਦੇ ਨਾਲ ਸੇਵਾਵਾਂ ਵੱਖ-ਵੱਖ ਲੰਗਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਕਿਸ ਤਰ੍ਹਾਂ ਵਿਸ਼ਾਲ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਧਰ ਪਿੱਛੇ ਲੰਗਰ ਤਿਆਰ ਹੋ ਰਿਹਾ ਨਿਊਡਲਸ ਦਾ, ਬਹੁਤ ਹੀ ਖੁੱਲ੍ਹੇ ਰੂਪ ਦੇ ਵਿੱਚ।
ਇੱਧਰ ਭੈਣਾਂ ਵੱਲੋਂ ਸੇਵਾ ਦੇ ਵਿੱਚ ਬੜੇ ਚਾਅ ਦੇ ਨਾਲ ਸੇਵਾ ਕੀਤੀ ਜਾ ਰਹੀ ਆ। ਨਿਊਡਲਸ ਦਾ ਬਹੁਤ ਵਿਸ਼ਾਲ ਲੰਗਰ ਬੜੀ ਸ਼ਰਧਾ ਦੇ ਨਾਲ। ਹੋਰ ਵੀ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ, ਵੱਖ-ਵੱਖ ਤਰ੍ਹਾਂ ਦੇ ਲੰਗਰ। ਰੁੱਖ, ਇੱਕ ਰੁੱਖ ਸੌ ਸੁੱਖ। ਇਹ ਤੁਹਾਡੀ ਬਹੁਤ ਮਹਾਨ ਸੇਵਾ, ਬਹੁਤ ਵਧੀਆ ਸੇਵਾ ਹੈ,
ਬੂਟੇ ਲੈ ਲਓ ਜੀ ਬੂਟੇ,
ਕਿਉਂਕਿ ਸਭ ਤੋਂ ਪਹਿਲਾਂ ਵਾਤਾਵਰਨ ਜ਼ਰੂਰੀ ਹੈ। ਇਹ ਕਿਹੜੇ ਕਿਹੜੇ ਪਿੰਡ ਤੋਂ ਲਾਈ ਸੇਵਾ?
ਬੂਟੇ ਲੈ ਲਓ ਜੀ। ਅਸੀਂ ਲੋਧੀਪੁਰ ਲੋਧੀਪੁਰ ਤੋਂ।
ਕਿੱਥੋਂ? ਲੋਧੀਪੁਰ।
ਹਾਂਜੀ।
ਕਿਹੜੇ ਜ਼ਿਲ੍ਹੇ 'ਚ ਹੈ?
ਸ਼ਹੀਦ ਭਗਤ ਸਿੰਘ ਨਗਰ।
ਠੀਕ, ਬਹੁਤ ਵਧੀਆ ਸੇਵਾ। ਕਿੰਨੇ ਦਿਨ ਅ, ਚੱਲੂਗੀ ਇਹ ਸੇਵਾ ਇਹ?
ਤਿੰਨ ਦਿਨ। ਤਿੰਨ ਦਿਨ।
ਤਿੰਨ ਦਿਨ।
ਹਾਂਜੀ।
ਬਹੁਤ ਵਧੀਆ। ਇੱਕ ਰੁੱਖ ਸੌ ਸੁੱਖ।
ਭਾਜੀ ਆਇਓ, ਏਦਾਂ ਨਾ ਕਰੋ ਯਾਰ, ਆਇਓ।
ਇਹ ਕੋਲਡ ਕਾਫੀ ਦਾ ਲੰਗਰ ਕਿਹੜੇ ਪਿੰਡ ਵੱਲੋਂ?
ਜੱਬੋ ਵਾਲਾ ਜੀ।
ਹਾਂਜੀ, ਜੱਬੋਵਾਲ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ।
ਜੱਬੋ ਵਾਲਾ, ਜੱਬੋ ਵਾਲਾ। ਹਾਂਜੀ ਹਾਂਜੀ।
ਠੀਕ, ਬਹੁਤ ਵਧੀਆ।
ਕਰਮਾਂ ਨਾਲ ਫਕੀਰੀ, ਇੱਕ ਫਕੀਰੀ ਲੇਖ ਦੀ ਜਿਹੜੀ ਰਾਜਾ ਸਾਹਿਬ ਨੂੰ ਬਖਸ਼ਿਸ਼ ਹੋਈ, ਇੱਕ ਫਕੀਰੀ ਭੇਖ ਦੀ ਤੇ ਭਗਵੇਂ ਪਾ ਲਏ, ਇੱਕ ਪਿੱਛਾ ਮੁੜ ਮੁੜ ਵੇਖਦੀ। ਤੇ ਬਣਾ ਦਈਏ ਜਵਾਕਾਂ ਦਾ ਤਾਂ ਕੁਝ ਬਣਾ ਦਈਏ, ਡੇਰੇ ਦੇ ਨਾਲ ਜਵਾਕਾਂ ਦਾ ਵੀ ਪੰਦਰਾਂ ਵੀਹ ਕਰੋੜ ਬਣਾ ਦਈਏ। ਚੱਲੇ ਬਾ ਕੋਈ ਨਾ ਫੱਕਰਾਂ ਨੂੰ, ਫੱਕਰਾਂ ਨੂੰ ਹੁੰਦੀ ਪਰਵਾਹ ਕੋਈ ਨਾ, ਫੱਕਰਾਂ ਨੂੰ ਹੁੰਦੀ।
ਗਾਇਕ ਪੰਮਾ ਡੂਮੇਵਾਲ ਵੱਲੋਂ ਬਹੁਤ ਸੋਹਣੇ ਗੀਤ ਗਾ ਕੇ ਹਾਜ਼ਰੀ ਭਰੀ ਗਈ।
ਬਕਾਇਆ ਦਸ ਦਸ ਰੁਪਏ ਦਾ ਹਿਸਾਬ ਕਿਤਾਬ ਮੈਂ ਸਲਾਹ ਨਹੀਂ ਕਰਦਾ ਇਸ ਤਰ੍ਹਾਂ ਦੇ ਹਿਸਾਬ ਨੂੰ, ਕਿਉਂਕਿ ਅੱਜ ਦੇ ਸਮੇਂ 'ਚ ਇਮਾਨ ਹੀ ਮਹਿੰਗਾ ਹੈ, ਇਮਾਨ ਹੀ ਮਹਿੰਗਾ।
ਸੋ ਬਹੁਤ ਹੀ ਪਰਿਵਾਰਕ ਗੀਤ ਸੁਣਨ ਨੂੰ ਮਿਲੇ, ਬੜਾ ਆਨੰਦ ਆਇਆ ਸੁਣ ਕੇ।
ਮਹਾਰਾਜ ਕਿਰਪਾ ਕਰੇ ਰਾਜਾ ਸਾਹਿਬ ਸਾਨੂੰ ਸਾਰਿਆਂ ਨੂੰ ਇਹ ਤੌਫੀਕ।
ਇੱਧਰ ਰਸਤੇ ਦੇ ਵਿੱਚ ਫੇਰ ਦੇਖਿਆ ਕਿਸ ਤਰ੍ਹਾਂ ਨੌਜਵਾਨਾਂ ਵੱਲੋਂ ਠੰਡੇ ਦਾ ਲੰਗਰ, ਕੋਲਡ ਡਰਿੰਕ ਦਾ ਲੰਗਰ ਚੱਲ ਰਿਹਾ। ਬੜੀ ਸ਼ਰਧਾ ਦੇ ਨਾਲ ਸੇਵਾਵਾਂ ਕੀਤੀਆਂ ਜਾ ਰਹੀਆਂ। ਇੱਧਰ ਵੀ ਬ੍ਰੈਡ ਪਕੌੜੇ, ਚਾਹ ਦਾ ਲੰਗਰ। ਬਹੁਤ ਸ਼ਰਧਾ ਦੇ ਨਾਲ ਨੌਜਵਾਨਾਂ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੰਗਰ ਦੀ ਸੇਵਾ ਚੱਲ ਰਹੀ ਆ ਤੇ ਨਾਲ ਹੀ ਬੱਚਿਆਂ ਲਈ ਝੂਲੇ ਵੀ ਮੇਲੇ ਦੇ ਵਿੱਚ ਲੱਗੇ ਆ। ਬੱਚੇ ਆਨੰਦ ਲੈ ਰਹੇ ਆ ਝੂਲਿਆਂ ਦਾ। ਇੱਧਰ ਇਹ ਛੋਟੇ ਬੱਚੇ ਨਜ਼ਾਰੇ ਲੈ ਰਹੇ ਆ ਛਾਲਾਂ ਮਾਰ ਕੇ। ਤੇ ਹੁਣ ਮੇਲੇ ਦੀ ਸਮਾਪਤੀ ਵੱਲ ਵਧ ਰਹੇ ਆਪਾਂ। ਇਹ ਬਚਪਨ ਕਿੰਨਾ ਸੋਹਣਾ ਹੁੰਦਾ ਬਚਪਨ, ਮੌਜ ਮਸਤੀ ਕਰ ਰਹੇ ਆ ਬੱਚੇ। ਸੋ ਸਾਰਾ ਮੇਲਾ ਦੇਖ ਕੇ ਬਹੁਤ ਵਧੀਆ ਮਨ ਨੂੰ ਚੰਗਾ ਲੱਗਿਆ।